ਮੈਂ ਅੰਮ੍ਰਿਤਧਾਰੀ ਬੰਦਾ ਜੀ।
ਇਹ ਘਟਨਾ ਇਸੇ ਜਗ੍ਹਾ ਦੀ ਆ?
ਹਾਂਜੀ, ਇਸੇ ਘੜ ਇਸੇ ਥਾਂ ਦੀ, ਦਾਨੇ ਵਾਲੇ ਚੌਂਕ ਦੀ ਹੈ ਜੀ।
ਦਾਨੇ ਵਾਲਾ ਚੌਂਕ।
ਤੇ ਜੀ ਇਹ ਪਹਿਲਾਂ ਆਪਸ 'ਚ ਜੋ ਵੀ ਹੈ ਗੱਲਬਾਤ ਹੋਈ ਇਹਨਾਂ ਦੀ, ਫਿਰ ਮੈਂ ਇੱਥੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਮੈਨੂੰ ਮੇਰੀਆਂ ਭੈਣਾਂ ਨੂੰ ਗਾਲਾਂ ਕਿਉਂ ਕੱਢੀਆਂ? ਵੀ ਇਹ ਕਹਿੰਦਾ ਮੈਂ ਕੱਢੂੰਗਾ ਅੱਗੋਂ, ਆਕੜ ਕੇ ਜੀ ਅੱਗੋਂ ਕਹਿੰਦਾ ਵੀ ਮੈਂ ਕੱਢੂੰਗਾ ਗਾਲਾਂ। ਤੇ ਮੈਂ ਕਿਹਾ ਹੁਣ ਕੱਢ ਕੇ ਦਿਖਾ, ਵੀ ਹੁਣ ਕੱਢ ਕੇ ਦਿਖਾ। ਫਿਰ ਮੇਰੇ ਵੱਖੀ ਪੈਣ ਨੂੰ ਗਿਆ ਜੀ, ਵੱਖੀ ਪਿਆ ਤੇ ਫਿਰ ਮੇਰੀ ਪੱਗ ਲਾਤੀ ਉਹਨੇ। ਤੇ ਫਿਰ ਬਹਿਸਬਾਜੀ ਤੇ ਗਲ ਗੁਲ ਵਾਹ ਪਿਆ ਜੀ ਤੇ ਮੇਰੇ ਆ ਸੱਟਾਂ ਮਾਰੀਆਂ, ਚੱਕ ਚੁੱਕ ਜਿਵੇਂ ਬਹੁਤ ਜ਼ਿਆਦਾ ਪੈ ਗਈ ਅੱਗੋਂ ਗੱਲ। ਤੇ ਇਸ ਕਰਕੇ ਹੁਣ ਅੱਗੋਂ ਤੁਹਾਡੇ ਸਿਰ ਤੇ ਆ ਵੀ ਜੋ ਸੁਣਵਾਈ।
ਵੀਰ ਜੀ, ਗੱਲ ਇਹ ਹੋਈ ਹੈ ਕਿ ਮੈਂ ਆਟੋ 'ਚ ਬੈਠਾ ਸੀ ਆਪਦੇ 'ਚ, ਦੂਸਰਾ ਮੁੰਡਾ ਆਇਆ, ਆ ਕੇ ਖੜੇ ਸਾਡੇ ਕੋਲ ਖੜ ਗਿਆ। ਇੱਕ ਮੁੰਡਾ ਹੋਰ ਬੈਠਾ ਮੇਰੇ ਨਾਲ, ਅਸੀਂ ਆਪ 'ਚ ਗੱਲਬਾਤ ਕਰੀ ਜਾਂਦੇ ਹਾਂ, ਅਸੀਂ ਗੱਲਬਾਤ ਕਰੀ ਜਾਂਦੇ ਹਾਂ, ਇੱਕ ਦੂਜੇ ਨੂੰ ਹਾਸੀ ਖੇਡੀ ਜਾਂਦੇ ਹਾਂ, ਮਜ਼ਾਕ ਕਰੀ ਜਾਂਦੇ ਹਾਂ। ਉਹ ਆ ਕੇ ਖੜ ਗਿਆ, ਆ ਕੇ ਕਹਿੰਦਾ ਕਹਿੰਦਾ ਇਹ ਗੱਲਾਂ 'ਚ ਤੇਰੀ ਕੁੜੀਆਂ ਵੀ ਹੈ, ਤੇਰੇ ਮੁੰਡਾ ਵੀ ਹੈ, ਤੇਰੀ ਭੈਣਾਂ ਵੀ ਹੈ। ਮੈਂ ਕਿਹਾ ਤੂੰ ਮੇਰੇ ਨਾਲ ਫਾਲਤੂ ਨਾ ਗੱਲ ਕਰ, ਤੂੰ ਜਾ, ਤੇਰੇ ਨਾਲ ਮੇਰਾ ਕੋਈ ਰੌਲਾ ਨਹੀਂ, ਅਸੀਂ ਆਪ 'ਚ ਗੱਲ ਕਰੀ ਜੋ ਮਰਜ਼ੀ ਕਰੀ, ਤੇਰਾ ਮਲ ਮਤਲਬ ਹੀ ਹੈ ਨਹੀਂ। ਕਹਿੰਦਾ ਪੁੱਠਾ ਗਾਲਾਂ ਕੱਢਣ ਲੱਗ ਪਿਆ ਆ ਕੇ। ਮੈਂ ਕਿਹਾ ਤੂੰ ਅੱਗੇ ਵੀ ਮੈਨੂੰ ਗਾਲਾਂ ਕੱਢ ਗਿਆ ਤੂੰ। ਮੈਂ ਕਿਹਾ ਨਾ ਬੋਲ, ਚਲਾ ਜਾ। ਦੋ ਤਿੰਨ ਵਾਰੀ ਸਮਝਾਇਆ, ਦੂਜੇ ਦੁਕਾਨ ਵਾਲੇ ਕੋਲ ਖੜਾ, ਮੀਟ ਵਾਲਾ ਕੋਲੇ ਖੜਾ, ਉਹ ਸਾਹਮਣੇ ਕਹੀ ਨਾ, ਮੈਂ ਕਿਹਾ ਤੂੰ ਜਾ ਵੜ ਇੱਥੋਂ, ਵੀ ਮੇਰੇ ਨਾਲ ਫਾਲਤੂ ਗੱਲ ਨਾ ਕਰ।
ਕਿੰਨੇ ਜਣੇ ਸੀ ਉਹ, ਕੌਣ ਆਏ ਗਏ?
ਉਹ ਭਈਆ ਜੀ ਉਹ।
ਹਾਂ, ਕਿੰਨੇ ਜਣੇ ਸੀ?
ਉਹ ਇਕੱਲਾ ਸੀਗਾ ਤੇ ਮੈਂ ਮੈਂ ਹੈਂਡੀਕੈਪਟ ਹਾਂ।
ਉਹ ਕੀ ਕੰਮ ਕਰਦਾ ਉਹ?
ਉਹ ਵੀ ਆਟੋ ਚਲਾਉਂਦਾ ਜੀ। ਆ ਕੇ ਮੈਂ ਉਹਨੂੰ ਕਹਿੰਦਾ ਤੂੰ ਜਾ ਵੜ ਵੀਰੇ, ਮੈਂ ਕਿਹਾ ਆਪਣੇ ਤੇਰੇ ਨਾਲ ਕੋਈ ਰੌਲਾ ਨਹੀਂ। ਕਹਿੰਦਾ ਤੂੰ ਕੀ ਕਰ ਲੇਗਾ ਮੇਰਾ? ਮੈਂ ਕਿਹਾ ਮੈਂ ਤੇਰਾ ਕਰਨਾ ਕੁਛ ਨਹੀਂ, ਤੂੰ ਜਾ ਯਾਰ, ਆਪਾਂ ਤੇਰੇ ਨਾਲ ਬਹਿਸ ਨਹੀਂ ਕਦੋਂ ਕਰਨੀ। ਕਹਿੰਦਾ ਤੂੰ ਆ ਹੁਣੇ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ।
ਵਜੇ ਦੀ ਗੱਲ
ਕੀ ਹਾਲਾਤ ਕੀ ਆ ਹੁਣ? ਕੀ
ਉਹ ਮੇਰੇ ਪਹਿਲਾਂ ਇੱਟ ਮਾਰੀ ਉਹਨੇ, ਮੈਂ ਰੋਕੀ ਨਾ, ਮੈਂ ਕਿਹਾ ਤੂੰ ਮੇਰੇ ਬੱਕੀ ਨਾ ਪਾ, ਗੱਲ ਨਾ ਪੈ। ਮੈਂ ਕਿਹਾ ਵੀ ਮੁੰਡੇ ਸੱਦ ਲਾਂਗਾ, ਮੈਂ ਬੁਲਾ ਲੈਣਾ। ਕਹਿੰਦਾ ਨਹੀਂ, ਤੂੰ ਜਿਹੜਾ ਕਰਨਾ ਕਰ ਲੈ, ਬੁਲਾ ਜਿਹਨੂੰ ਬੁਲਾਣਾ, ਅਸੀਂ ਡਰਦੇ ਹਾਂ ਕਹਿੰਦਾ ਤੇਥੋਂ। ਮੈਂ ਕਿਹਾ ਡਰਨੇ ਗੱਲ, ਤੂੰ ਗਾਲਾਂ ਕੱਢਣ ਲੱਗ ਗਿਆ ਤੂੰ ਮੈਨੂੰ। ਫਿਰ ਉਹਨੇ ਵੱਟਾ ਮਾਰਿਆ, ਫਿਰ ਮੈਂ ਮੁੰਡੇ ਨੂੰ ਫੋਨ ਕਰਤਾ, ਮੁੰਡਾ ਆ ਗਿਆ, ਮੁੰਡੇ ਬੱਕੀ ਪੈ ਗਿਆ, ਮੁੰਡੇ ਸੱਟਾਂ ਮਾਰ ਕੇ ਭੱਜ ਗਿਆ, ਇੱਟਾਂ ਮਾਰਨ ਲੱਗ ਪਿਆ।
ਸਾਥੀ ਵੀ ਉਹਦੇ ਆਏ ਸੀ?
ਹਾਂਜੀ।
ਕੋਈ ਸਾਥੀ ਵੀ ਸੀ ਨਾਲ?
ਨਾਲ ਸੀ ਇੱਕ ਦੋ, ਪਤਾ ਨਹੀਂ ਕੌਣ ਸੀ, ਭੱਜ ਗਏ ਉਹ ਸਾਰੇ।
ਏਐਸਆਈ ਸਤਪਾਲ ਸਿੰਘ। ਇੱਥੇ ਸਾਨੂੰ ਇੱਕ ਪੀਸੀਆਰ ਤੇ ਅਸੀਂ ਮੁਲਾਜ਼ਮ ਹੈ, ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਲੜਾਈ ਹੋਈ ਹੈ ਤੇ ਇੱਕ ਹੈਂਡੀਕੈਪਟ ਬੰਦੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਅਸੀਂ ਹਸਪਤਾਲ ਭੇਜਤਾ ਤੇ ਆਟੋ ਆ ਜਿਹੜਾ ਇਹਨੂੰ ਸਿਟੀ ਛੱਡ ਦਿਆਂਗੇ।
ਆਟੋ ਵਾਲਾ ਚਾਲਕ ਜਿਹੜਾ ਦੂਸਰਾ ਸੀ?
ਉਹ ਉਹ ਭੱਜ ਗਿਆ ਸੀ ਮੌਕੇ ਤੋਂ, ਅਸੀਂ ਥੋੜਾ ਲੇਟ ਹੋ ਗਏ, ਉਹ ਮੌਕੇ ਤੋਂ ਭੱਜ ਗਿਆ ਸੀਗਾ ਤੇ ਇਹਨੂੰ ਆਟੋ ਨੂੰ ਸਿਟੀ 'ਚ ਬੰਦ ਕਰ ਦਿਆਂਗੇ, ਜਿਹੜੀ ਕਾਰਵਾਈ ਆ ਸਿਟੀ ਵਾਲੇ ਕਰਨਗੇ।
ਮੇਰਾ ਕੋਈ ਕਸੂਰ ਨਹੀਂ, ਮੈਨੂੰ ਕੋਈ ਪਤਾ ਨਹੀਂ ਸੀ। ਮੈਂ ਜਾ ਕੇ ਮੈਂ ਬੋਲਾ ਬਾਈ ਕੀ ਹੋ ਗਿਆ, ਮੈਨੂੰ ਗਲਾਸਾਂ ਨਾਲ ਵੱਢਣ ਲੱਗ ਗਏ, ਮੈਨੂੰ ਕੋਈ ਸਾਰੀ ਮੇਰੀ ਗੱਡੀ ਭੰਨ ਗਏ। ਮੈਂ ਤਾਂ ਸਬਜ਼ੀ ਵੇਚ ਰਿਹਾ ਸੀ ਖੜ ਕੇ। ਮੇਰਾ ਨਾਮ ਨਾਨਕੂ ਹੈ ਜੀ ਦੀ ਤੜਦੇ ਰਹਿਣਾ ਜੀ, ਮੈਂ ਰਹਿਣ ਵਾਲਾ ਯੂਪੀ ਦਾ ਜੀ।
ਕਿੱਥੇ ਦਾ ਰਹਿਣ ਵਾਲਾ? ਅੱਛਾ।
ਹਾਂ ਜੀ।
ਸਬਜ਼ੀ ਵੇਚਦਾ ਤੂੰ?
ਆਈ।
ਸਬਜ਼ੀ ਦਾ ਕੰਮ ਕਿੰਨੇ ਟਾਈਮ ਤੋਂ?
ਸਬਜ਼ੀ ਦਾ ਬਹੁਤ ਟਾਈਮ ਹੋ ਗਿਆ, ਵੀਹ ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਖੜੇ ਸੀ ਤੂੰ ਅੱਜ?
ਉਰੀ ਖੜੇ ਤੇ ਮੈਂ ਜਾ ਰਿਹਾ, ਉਰੀ ਆ ਕੇ ਖੜ ਗਿਆ, ਬਸ ਮੈਂ ਪੁੱਛਣ ਲੱਗਿਆ ਕੀ ਹੋ ਗਿਆ, ਬਸ ਮੈਨੂੰ ਗਲਾਸਾਂ ਨਾਲ ਵੱਢਣ ਵੱਢਣ ਲੱਗਿਆ ਜੀ।
ਕੌਣ ਕੌਣ ਤੇ?
ਇਹ ਕੁਲਚਾ ਵਾਲਾ ਉਰੇ ਲੱਭੇ, ਉਹ ਕੁਲਚਾ ਆਏਗਾ, ਉਹ ਕੁਲਚਾ ਲਾਉਂਦਾ ਉਰੇ ਰੇੜੀ ਥੱਲੇ।
ਨਾਮ ਉਹਦਾ?
ਨਾਂ ਦਾ ਤਾਂ ਨਹੀਂ ਪਤਾ ਜੀ, ਨਾਂ ਦਾ ਤੈਨੂੰ ਪਤਾ ਨਹੀਂ।
ਬੰਦੇ ਸੀਗੇ?
ਦੋ ਬੰਦੇ ਦੇ ਕੈਂਪਰ ਤੇ ਇੱਕ ਬੰਦਾ ਦੀ, ਇੱਕ ਦੋਏ ਕੈਂਪਰ ਤੇ ਦੇ।
ਕੀ ਸਮਾਨ ਸੀ ਉਹਨਾਂ ਲਵੇ?
ਸਮਾਨ ਗੜਾਸੇ ਦੇ ਦੋ- ਡਾਂਗੇ ਤੇ ਗੜਾਸਾ ਦੀ ਮੇਰੇ ਮੇਰੀ ਗੱਡੀ ਆ ਜੀ।
ਆਹ ਗੱਡੀ ਤੇਰੀ ਹੈ? ਕਦੇ ਪਹਿਲਾਂ ਵੀ ਲੜਾਈ? ਕੀ ਮਾਰਿਆ ਇਹ ਤੇਰੀ ਗੱਡੀ?
ਮੇਰੇ ਗੱਡੀ ਗੜਾਸੇ ਮਾਰ ਕੇ ਸਾਰੇ ਪੰਨ ਕੇ ਗ- ਸੀਸਾ ਸੂਸਾ।
ਕਾਰਨ ਕੀ ਹੈ?
ਕਾਰਨ ਮੇਰਾ ਕੋਈ ਕਸੂਰ ਨਹੀਂ ਹੈ ਜੀ, ਕੋਈ ਕੋਈ ਕਾਰਨ ਨਹੀਂ ਹੈ ਮੇਰੇ ਲਈ ਕੋਈ।
ਜਾਣ ਬੁੱਝ ਕੇ ਕੋਈ ਰੰਜਿਸ਼?
ਆਈ।
ਜਾਣ ਬੁੱਝ ਕੇ ਰੰਜਿਸ਼?
ਆ ਜਾਣ ਬੁੱਝ ਕੇ ਕਰਿਆ ਜੀ ਕੋਈ ਮੇਰੇ ਲਈ।
ਉਹਨਾਂ ਦੇ ਵੀ ਮਾਰੇ ਨੇ ਤੁਸੀਂ ਕੋਈ?
ਮੈਂ ਨਹੀਂ ਮਾਰਾ ਕੋਈ ਕੋਈ ਮੇਰੇ ਲਈ ਹੱਥ ਵੀ ਨਹੀਂ, ਕੋਈ ਹਥਿਆਰ ਕੁਛ ਵੀ ਨਹੀਂ ਸੀ ਮੇਰੇ ਲਈ ਤਾਂ।
ਸੱਟ ਫੇਟ ਕਿੱਥੇ ਵੱਜੀ ਹੈ ਤੇਰੀ?
ਮੇਰੇ ਪੈ ਹੱਥ ਤੇ ਵੱਜੀ ਆ, ਵੱਜੀ ਹੱਥ ਵੱਟਤਾ, ਹੱਥ ਹੱਥ ਵੱਟ ਗਿਆ ਮੇਰਾ, ਇਹ ਪੈਰ ਹੱਥ- ਸਿਰ ਫਟ ਗਿਆ ਸਾਰਾ ਜੀ।
ਗੱਡੀ ਕਿੰਨੀ ਕੁ ਭੰਨਤੀ ਤੇਰੀ?
ਸਾਰੀ ਰਣਨੀਤੀ ਸੀ, ਸਾਰਾ ਕੁਝ ਮੰਨ ਸਬਜ਼ੀ, ਸਾਰੀ ਸਬਜ਼ੀ ਖਿਰਾਤੀ, ਸਾਰੀ ਸਬਜ਼ੀ ਏਰਤੀ ਜੀ।
ਇਕੱਲਾ ਹੀ ਸੀਗਾ ਤੂੰ?
ਮੈਂ ਇਕੱਲੇ ਦੀ ਬਾਈ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬੱਸ ਸਟੈਂਡ ਜਿਹੜਾ ਦਿੜਬਾ, ਉੱਥੇ ਕੋਈ ਗੱਡੀ ਗੁੱਡੀ ਭੰਨੀ ਹੈ। ਮੌਕੇ 'ਤੇ ਜਾ ਕੇ ਅਸੀਂ ਮੌਕਾ ਦੇਖਿਆ, ਉਹਦੀ ਗੱਡੀ ਨੁਕਸਾਨੀ ਗਈ ਆ, ਸੱਟਾਂ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ। ਅਤੇ ਇਹ ਮੈਂ ਦਿੜਬੇ ਵਾਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਦਿੜਬੇ ਦਾ, ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇੱਦਾਂ ਦੀ ਹਰਕਤਾਂ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲੈ ਲਿੱਤਾ ਜਾਊਗਾ ਅਤੇ ਦਿੜਬੇ ਦੇ ਮਾਹੌਲ ਆ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ।
ਇਹ ਵਿਅਕਤੀ ਕੌਣ ਸੀਗਾ ਜੀ ਇਹ ਜਿਹੜਾ ਜਿਹਦੇ ਸੱਟਾਂ ਮਾਰੀਆਂ ਨੇ ਜੀ?
ਇਹ ਇੱਥੇ ਸਬਜ਼ੀ ਲਾਉਂਦਾ ਦਿੜਬੇ ਜੀ, ਸਬਜ਼ੀ ਦੀ ਜਿਹੜਾ ਟੈਂਪੂ ਆ, ਉਹ ਇੱਥੇ ਸਬਜ਼ੀ ਵੇਚਦਾ ਰੇਹੜੀ ਲਾ ਕੇ।
ਪ੍ਰਵਾਸੀ ਹੈ ਜੀ ਇਹ?
ਪਰ ਹਾਂ, ਇਹ ਕਲੀਅਰ ਕਰ ਰਹੇ ਹਾਂ ਅਸੀਂ, ਪ੍ਰਵਾਸੀ ਆ ਜਾਂ ਇੱਥੋਂ ਦਾ, ਉਹ ਦੇਖ ਰਹੇ ਹਾਂ।
ਇਹ ਦੋ ਵਿਅਕਤੀ ਸੀਗੇ ਜੀ, ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ ਸੰਗਰੂਰ, ਉਹਦੇ ਕਾਫੀ ਸੱਟਾਂ ਨੇ ਜੀ।
ਹਾਂ, ਉਹ ਜਿਹੜਾ ਦਾਖਲ ਹੋਇਆ ਉਹਦਾ ਸਾਨੂੰ ਹਾਲੇ ਇੰਟੀਮੇਸ਼ਨ ਨਹੀਂ ਆਈ। ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ, ਉਹ ਅਸੀਂ ਕਰਾਂਗੇ।
ਸਰ, ਕੁਛ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ? ਸਾਹਮਣੇ ਦੱਸਿਆ ਜਾ ਰਿਹਾ ਕੋਈ ਰੇਹੜੀਆਂ ਰੂੜੀਆਂ।
ਨਹੀਂ, ਹਾਲੇ ਤਫਤੀਸ਼ ਕਰ ਰਹੇ ਹਾਂ ਇਹਦੀ, ਅਤੇ ਜਿਵੇਂ ਵੀ ਹੋਊਗਾ ਉਹ ਕਾਰਵਾਈ ਕਰਾਂਗੇ ਅਸੀਂ ਕਾਨੂੰਨ ਅਨੁਸਾਰ।